ਸਟਾਮ ਫੋਰਸ ਦੇ ਦਫ਼ਤਰ 'ਚ ਕੰਮ ਕਰਦੇ ਗਰਲਫ੍ਰੈਂਡ ਦੀ ਮੁਖ ਖਬਰੀ ਤੇ ਬੁਆਏਫ੍ਰੈਂਡ ਨੇ ਆਪਣੇ ਚਾਰ ਸਾਥੀਆਂ ਨਾਲ ਮਿਲ ਕੇ ਸਟਾਮ ਫੋਰਸ ਤਕੋੜੋਂ 3 ਲੱਖ ਰੁਪਏ ਦੀ ਕੈਸ਼ ਤੇ ਲੈਪਟਾਪ ਲੁੱਟਣ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ ਲੁੱਟ ਦੀ ਘਟਨਾ ਤੋਂ ਬਾਅਦ ਬਨੋੜ ਪੁਲਿਸ ਨੇ ਵੱਖ-ਵੱਖ ਤਰਾਮਾ ਤਹਿਤ ਮਾਮਲਾ ਦਰਜ ਕਰਨ ਤੋਂ ਬਾਅਦ CIS ਸਟਾਫ ਨਾਲ ਮਿਲ ਕੇ ਮਾਮਲੇ ਨੂੰ ਟ੍ਰੇਸ ਕਰਨ ਲਈ ਐਕਸ਼ਨ ਕੀਤਾ ਸਟਾਫ ਫੋਰਸ ਦੇ ਦਫ਼ਤਰ 'ਚ ਕੰਮ ਕਰਦੀ ਲੜਕੀ ਤੇ ਜਦੋਂ ਪੁਲਿਸ ਨੂੰ ਸ਼ੱਕ ਹੋਇਆ ਤਾਂ ਉਸ ਤੋਂ ਪੁੱਛਗਿੱਛ ਕੀਤੀ ਗਈ ਤੇ ਮਾਮਲੇ ਦੀਆਂ ਤੰਦਾਂ ਆਪਸ ਵਿੱਚ ਜੁੜਦੀਆਂ ਨਜ਼ਰ ਆਈਆਂ ਜਿਸ ਤੋਂ ਬਾਅਦ ਪੁਲਿਸ ਵੱਲੋਂ ਤਿੰਨੇ ਲੜਕੇ ਤੇ ਲੜਕੀ ਨੂੰ ਕਾਬੂ ਕਰ ਲਿਆ ਉੱਤੋ ਚੀਰਿਆ ਜਿੰਦਲਪਾ ਵਸਿਕਾ ਜੁਕੇ ਦਾ ਜਿਹੜੀ ਇਥੇ ਸਟਾਫ ਵਿਜੀਲੀ ਸਿਸਟਮ 'ਚ ਕੰਮ ਕਰਦੀ ਸੀ ਉਹ ਨਾਲ ਕੋਈ ਸੀ ਸਵਾਰਥ ਸੀ ਦਿਊਟ ਪੁਲਿਸ ਲੈ ਕੇ ਆ ਰਹੀ ਕਰਦੇ ਹੋਏ ਪਰਚਾ ਦਰਜ ਕਰਦੇ ਹੋਏ 304 ਬੀ ਆਰ ਸਤੇ ਪਰਚਾ ਦਰਜ ਕਰਕੇ ਪਰក្លਬ ਨੂੰ ਪਰਸਨ ਦੇ ਵੀ ਤਕਤੀਸ਼ ਨੂੰ ਦਿੱਤੀ। ਮੇਰੀ ਦੌਰਾਨੇ ਤਕਤੀਸ਼ ਸਾਨੂੰ ਸਾਡੇ ਸੀਆਈ ਦੀ ਟੀਮ ਤੇ ਸਾਡੇ ਥਾਣੇ ਤੋਂ ਕਿ ਸਾਰਿਆਂ ਨੇ ਪੱਪਾ ਭਾਰੋ ਕੇ ਤਕਤੀਸ਼ ਦੇ ਵਿੱਚ ਸਭ ਨੇ ਮਿਲ ਕੇ ਕਰਕੇ ਜਿਹੜਾ ਉਹ ਘਤਮੇ ਟ੍ਰੇਸ ਕੀਤਾ। ਇਹਦੇ ਚ ਸਾਨੂੰ ਲੀਡ ਵੀ ਮਿਲੀ ਕਿ ਇੱਕ ਜਿਹੜੀ ਜੋਤੀ ਨਾਮ ਜਿਹੜੀ ਲੜਕੀ ਆ। ਇਹ ਇਸ ਟਾਂ ਫੂਸਰ ਸੰਜੀਤ ਕੁਮਾਰ ਨੂੰ ਦਫ਼ਤਰ ਚ ਐਜਪ੍ਰਿੰਟਰ ਕੰਮ ਕਰਦੇ ਸੀ ਉਹਨਾਂ ਦੀ ਮਿਲੀ ਕੁਪ ਦੇ ਨਾਲ ਉਹਨਾਂ ਦੇ ਇੱਕ ਬੁਆਏਫ੍ਰੈਂਡ ਅਮਰਪ੍ਰਿੰਕ ਤੇ ਹੱਕੇ ਉਹਨਾਂ ਦੇ ਜਿਹੜੇ ਦੋਸਤ ਨੇ ਸਤਵਿੰਦਰ ਸਿੰਘ ਰਿਸ਼ੈਂਟੀ ਨਿਆਰੀ ਪਿੰਡ ਤੋਂ ਮੋਹਿਤ ਬਨੂਰ ਤੋਂ ਤੇ ਇੱਕ ਜਿਹੜੇ ਅਰਵਿੰਦ ਕੁਮਾਰ ਨੇ ਕੋਈ ਬਨੂਰ ਤੋਂ ਚਾਰਾਂ ਨੇ ਉਹਦੀ ਜਿਹੜੀ ਰੇਕੀ ਹੈ ਜੋਤੀ ਉਹਨੂੰ ਕਰਵਾ ਕੇ ਚਾਰਾਂ ਨੇ ਉਹਨਾਂ ਨੂੰ ਪਿੱਛਾ ਕਰਕੇ 24 ਤਰੀਕ ਨੂੰ ਕੁੱਟਮਾਰ ਕਰਕੇ ਜਿਹੜੇ 3 ਲੱਖ ਰੁਪਏ ਸਮੇਤ ਲੈਪਟਾਪ ਤੇ ਬੈਗ ਦੇ ਖੋਹੀ ਕਿਤੇ ਤੇ ਫਿਰ ਤੁਹਾਡੇ ਤੋਂ ਪੁੱਛਿਆ ਸੀ ਇਹਨਾਂ ਨੂੰ ਰਾਉਂਡ ਅਪ ਕੀਤਾ ਜਿਹਦੇ ਤੋਂ ਸਾਡੇ ਕੋਲੇ ਹੁਣ ਤੱਕ ਸਤਵਿੰਦਰ ਸਿੰਘ ਵੀ ਅਰੈਸਟ ਹੋ ਚੁੱਕੀ ਆ ਮੋਹਿਤ ਤੇਰਵੇ ਤੇ ਅਸੀਂ ਅਰੈਸਟ ਕਰ ਲਿਆ ਜਿਹੜੀ ਜੋਤੀਪੂਰ ਲੜਕੀ ਆ ਇਹਦੀ ਵੀ ਅਰੈਸਟ ਹੋ ਚੁੱਕੀ ਆ ਜਿਹੜਾ ਅਮਨਪ੍ਰੀਤ ਉਹ ਅਜੇ ਭਗੌੜਾ ਤੇ ਇਹਦੇ ਵਿੱਚ ਹੁਣ ਤੱਕ ਅਸੀਂ 212000 ਰੁਪਏ ਜਿਹੜਾ ਖੋਹੀ ਕਿਤੇ ਹੋ ਪੈਸੇ ਦਾ ਤਕੜ ਕਰ ਚੁੱਕੇ ਆ ਚਾਰ ਨੰਬਰ ਫੋਨ ਨੇ ਦੇਖ ਇੱਕ ਜਿਹੜਾ ਉਸ ਟਾਈਮ ਉਹਨੇ ਹਥਿਆਰ ਨਾਲ ਤੇ ਤੁਸੀਂ ਦੇਖ ਰਹੇ ਹੋ ਜਿਹੜੀ ਇਹ ਲੋਹੇ ਦੀ ਰਾਟ ਤੇ ਕਰਾਰੀ ਲਈ ਹੋਇਆ ਇਹਦੀ ਕਵਿ ਹੋ ਚੁੱਕੀ ਤੇ ਇੱਕ ਮੋਟਰਸਾਈਕਲ ਜਿਹੜਾ ਵਾਹਵਾ ਚ ਮਰ ਗਿਆ ਸੀ ਤੇ ਅਮਨਪ੍ਰੀਤ ਜੀ ਭਗੌੜਾ ਉਹਨੂੰ ਸੀ ਜਲਦੀ ਟੀਮਾਂ ਲੱਗੇ ਹੋਏ ਆ ਜਲਦੀ ਉਹਨੂੰ ਸੀ ਮੁੱਖ ਦੋਸ਼ੀ ਕੌਣ ਹੈ ਜੀ ਸਾਰੇ ਘਟਨਾ ਦਾ ਇਹਦੇ ਚ ਮੁੱਖ ਦੋਸ਼ੀ ਤਾਂ ਆਪਾਂ ਜਿਹੜੀ ਇਨੀਸ਼ੀਅਲੀ ਜਿਹੜੀ ਇਥੋਂ ਸਟਾਰਟ ਹੋਈ ਹੈ ਜਿਹੜੀ ਸਾਜ਼ਿਸ਼ ਉਹ ਅਮਨਪਲੀਟ ਤੇ ਜੋਤੀ ਜੀ ਆਪਕੋ ਜੀ ਸ਼ੁਰੂ ਹੋ ਗਿਆ ਤੇ ਉਹਦੇ ਚ ਉਹ ਇਥੇ ਜਿਹੜੀ ਹੈਲਪ ਲੈਂਦੇ ਆ ਸ਼ੈਟੀ ਤੇ ਮੋਹਿਤ ਤੇ ਹਰਮਨ ਟੋਟਲ ਪੰਜੇ ਲੜਕੇ ਸਵਾਗਤ ਨੂੰ ਜਾਉਂਦੇ ਤੇ ਇਹਦੇ ਚ ਅਸੀਂ 120 ਵੀ ਦਾ ਜਿਹੜਾ ਤੇ ਚੌਥੇ ਜਿਹੜੀ ਧਾਰਾ ਉਹਦਾ ਵਾਦਾ ਕਰ ਚੁੱਕੇ ਹਾਂ ਜੇ ਐਸ ਪਰ ਇਨਵੈਸਟੀਗੇਸ਼ਨ ਜੇ ਸਾਡਾ ਕੋਈ ਹੋਰ ਫੈਕਟ ਸਾਹਮਣੇ ਆਉਂਗੇ ਉਹਦੇ ਮਤਲਬ ਤੁਸੀਂ ਜੇ ਇਹ ਚਿੱਤਰਾਮਾ ਜਵਾਦਾਂ ਜੇ ਕਿਸੇ ਹੋਰ ਬੰਦੇ ਦੀ ਸ਼ੂਲੀਤ ਹੁੰਦੀ ਤਾਂ ਉਹਨੂੰ ਰਿਮੂਵਿਟ ਕਰਕੇ ਜਿਹਨਾਂ ਦਾ ਬਰਾਮਾ ਹੈ ਜ ਇਹਨਾਂ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੈਗਾ ਪਹਿਲਾਂ ਵੀ ਕੋਈ ਪੱਤੇ ਦਰਜਾ ਇਹਨਾਂ ਤੇ ਇਹਨਾਂ ਚੋਂ ਜਿਹੜੇ ਅਮਨਪੀਰ ਜਿਹੜੇ ਭਗੌੜੇ ਜਾਂਦੇ ਇੱਕ ਮੋਹਰੇ ਇਹਨਾਂ ਤੇ ਪਿਛਲੇ ਸਾਲ 2023 ਦਾ ਇੱਕ 62 ਨੰਬਰ ਦਾ ਖਾਣੇ ਦਾ ਲੜਾਈ ਝਗੜੇ ਦਾ ਦਰਜ ਹੋਇਆ ਹੈ ਭਰਾਮ ਦੇ ਕਿੰਨੇ ਰਕਮ ਦੀ ਹੋਈ ਹੈ ਇਹਨਾਂ ਤੋਂ ਇਹਦੇ ਚੋਂ ਤੱਕ ਅਸੀਂ 212000 ਰੁਪਏ ਬਰਾਮਦ ਕਰ ਚੁੱਕੇ ਹਾਂ ਇਹਨਾਂ ਨੇ ਆਪਸ ਵਿੱਚ ਵੰਡ ਲਈ ਸੀ ਰਕਮ ਜਾਂ ਇੱਕ ਬੰਦੇ ਤੋਂ ਹੀ ਬਰਾਮਦ ਹੋਈ ਹੈ ਜੀ ਨਹੀਂ ਜੀ ਇਹਨਾਂ ਨੇ ਆਪਸ ਦੀ ਵਿੱਚ ਜਿਹੜੇ ਪੈਸੇ ਆ ਵਾਰਦਾ ਤੋਂ ਬਾਅਦ ਡਾਇਰੈਕਟ ਜੇ ਡਿਵਾਈਡ ਕਰਨ ਤੋਂ ਬਾਅਦ ਜਿਹਦੇ ਚੋਂ 120000 ਰੁਪਏ ਸਾਨੂੰ ਮੋੜ ਤੋਂ ਹੀ ਖਬਰ ਹੋਇਆ 50000 ਰੁਪਏ ਸਾਨੂੰ ਛੱਡੀ ਤੋਂ ਤੇ ਇਹਦੇ ਚ 42000 ਰੁਪਿਆ ਤੇ ਅਰਵਿੰਦ ਕੁਮਾਰ ਸਰ ਇਹਦੇ ਚ ਸੀਸੀਟੀਵੀ ਦੀ ਮਦਦ ਲਈ ਗਈ ਹੈ ਜਾਂ ਕੋਈ ਟਿੱਕ ਤੇ ਇਹਨਾਂ ਨੂੰ ਪੜਾਇਆ ਕਿਉਂਕਿ 4-5 ਜਾਨ ਸੀਗੇ ਇਹਦੇ ਚ ਓਵਰਆਲ ਟੈਕਨੀਕਲੀ ਫਿਜ਼ੀਕਲੀ ਮਤਲਬ ਕਿ ਆਪਾਂ ਕਹਿ ਸਕਦੇ ਆ ਵੀ ਸਾਰੇ ਐਂਗਲ ਤੋਂ ਹੀ ਜਿਹੜੇ ਇਫੈਕਟ ਜਿਹੜੇ ਅਸੀਂ ਕਲੈਕਟ ਕੀਤੇ ਸੀ ਉਹਦਾ ਇਫੈਕਟਾਂ ਦੇ ਅਸੀਂ ਇਹ ਟ੍ਰੈਸ ਕੀਤਾ ਸਾਰੇ 65 ਤੋਂ ਇਲਾਵਾ ਕੋਈ ਹੋਰ ਚੀਜ਼ ਕੋਈ ਹੋਈ ਸੀ ਇਹਦੇ ਚ ਇੱਕ ਜਿਹੜੀ ਲੈਪਟਾਪ ਖੋ ਹੋਇਆ ਸੀ ਜੋ ਤਤਤੀਸ਼ੂਨ ਤੱਕ ਆਇਆ ਵੀ ਇਹ ਜਦੋਂ ਜਿਹੜੀ ਖਰੀਦਪੁਰ ਦੇ ਜਿਹੜੀ ਐਸਵਾਈਐ ਦੀ ਨਹਿਰ ਇਹਨਾਂ ਲੈਪਟਾਪ ਵਰਕੇ ਗਿਆ ਸੀ ਅਸੀਂ ਨਿਸ਼ਾਨ ਦੇਖੀ ਤੇ ਵੀ ਦੁਕਸ਼ੀ ਨੂੰ ਲੈ ਕੇ ਗਏ ਆ ਪਰ ਉਹ ਲੈਪਟਾਪ ਦਾ ਜਿਹੜਾ ਰਿਕਵਰ ਹੋਇਆ ਪਰ ਸਰਵਾਰ ਸਾਹਿਬ ਵੀ ਅਸੀਂ ਐਗਜ਼ੈਕਟ ਲੋਕੇਸ਼ਨ ਪਤਾ ਕਰਕੇ ਲੈਪਟਾਪ ਨੂੰ ਸੀਕਰ ਕਰ ਕੀ ਕਰਵਈਏ ਹੁਣ ਅਗਲੀ ਇਹਨਾਂ ਨੂੰ ਅਸੀਂ ਕੋਰਚ ਪੇਸ਼ ਕਰ ਚੁੱਕੇ ਹਾਂ ਪੇਸ਼ ਕਰਕੇ ਜੇ ਕੋਈ ਸਮਝਦੇ ਉਸ ਕਿਸ ਚੱਲ ਰਹੀ ਹੈ ਤੇ ਜੇ ਸਭ ਲੋਕ ਪੀਸੀ ਹੋਰ ਮਾਰ ਲੈ ਕੇ ਇਹਨੇ ਕੋਸ਼ਿਸ਼ ਕੀਤੀ ਤੇ ਇੱਕ ਕਰਵਾ ਕੇ